ਪੁਲਿਸ ਦਾ, ਕਿਉਂਕਿ ਜੇ ਰਿਕਵਰੀ ਹੋਊਗੀ ਤੇ ਬੰਦੇ ਫੜੇ ਜਾਣਗੇ। ਇੱਕ ਤਾਂ ਉਹਨਾਂ ਕੋਲੇ ਮੁਕਰਨ ਦਾ ਸਕੋਪ, ਕੇਬਲ ਕੂਬਲ ਦਾ ਕੋਈ ਕੰਮ ਕਰਦਾ, ਬੰਦ ਕਰਦਾ। ਇਹਦੀ ਐਕਚੁਅਲੀ ਲਿੰਕ ਲਿੰਕ ਅਪ ਸੀਗਾ। ਜਿਹੜੇ ਵਿਕਟਮ ਨੇ ਅਸ਼ੋਕ ਬੰਸ ਦਾ ਹੋਊਗਾ, ਕੇਬਲ ਬਿਜ਼ਨਸ ਨਾਲ ਹੋਊਗਾ ਕੋਈ, ਉਹ ਵੀ ਅੱਜਕੱਲ ਬੰਦ ਹੈ। ਇਹਨੂੰ ਪੈਸੇ ਦੀ ਲੋੜ ਸੀ, ਸੋ ਕੋਈ ਵਾਕਫੀਅਤ ਹੋ ਗਈ। ਪ੍ਰਦੀਪ ਕੁਮਾਰ ਨੇ ਇਸ ਨੂੰ ਸੁਜੈਸਟ ਕੀਤਾ। ਇਹਨੂੰ ਪਤਾ ਸੀਗਾ ਵੀ ਇਹ ਪੈਸੇ ਵਗੈਰਾ ਨੇ ਜਿਹੜੇ ਕੈਰੀ ਕਰਦੇ ਨੇ, ਆਪਣੇ ਕਰਦੇ ਨੇ ਹੈਂਡ ਟੂਲਸ ਵਗੈਰਾ, ਕੋਈ ਏਦਾਂ ਦੇ ਬਿਜ਼ਨਸ ਵਾਲੇ ਬੰਦੇ ਨੇ, ਬਿਜ਼ਨਸ ਟ੍ਰੇਡਿੰਗ ਆ, ਬਿਜ਼ਨਸ ਵਾਲੇ ਬੰਦੇ ਨੇ।
ਫੈਕਟਰੀ ਇਹਨਾਂ ਦੀ ਇਹ ਟ੍ਰੇਡਿੰਗ ਹੀ ਹੈ।
ਪੈਸੇ- ਜਿਹੜਾ ਸੀਗਾ ਮ, ਮੌਕੇ ਦੇ ਉੱਤੇ ਪੁਲਿਸ ਨੂੰ ਇਤਲਾਹ ਮਿਲ ਗਈ ਤੇ ਇਹਨਾਂ ਤੋਂ ਸਾਰਾ ਹੋ ਗਿਆ।
ਆਈ ਫੇਸ ਇਹ ਜੇਲ੍ਹ ਚੋਂ ਨਿਕਲਿਆ ਜੀ ਉਹਦੇ।
ਹਾਂਜੀ,
ਸਰ, ਥੋੜਾ ਫੇਸ ਤੋਂ
ਹੁਣ ਕੀ ਹੁੰਦਾ ਇਹਨਾਂ ਨਾਲ, ਕੀ ਹੁੰਦਾ, ਉਹ ਬਰੋਬੀਟ ਕਰਨ ਦੀ ਕੋਸ਼ਿਸ਼ ਕਰਦੇ ਆ, ਚ ਨਹੀਂ ਆਇਆ, ਪਰ ਕਿਉਂਕਿ ਹੁਣ ਇਹਨਾਂ ਦਾ ਰਿਮਾਂਡ ਲਵਾਂਗੇ, ਉਹਦੇ ਵਿੱਚ ਫਿਰ ਸਾਰੀ
ਭਾਜੀ ਹਲਾਓ ਨਾ ਯਾਰ। ਭਾਜੀ, ਥੋੜਾ
ਇਹ ਕੱਲ ਟਾਈਮਿੰਗ ਕਿੰਨੇ ਵਜੇ ਦੀ ਹੈ ਜਿਹੜੀ ਇਹਨਾਂ ਨੇ ਲੁੱਟ ਕੀਤੀ ਹੈ?
ਇਹ ਈਵਨਿੰਗ ਦੀ ਹੈ ਜੀ, ਸ਼ਾਮ ਤੱਕ ਹੀ ਕਰਦੇ
ਟਰੇਸ ਹੋਏ ਕਿੱਦਾਂ ਇਹ ਵੀ
ਸਰ, ਮੈਂ ਨਿਕਲ ਪਿਆ ਜੀ, ਬਸ ਦੋ ਦੋ ਮਿੰਟ, ਨਿਕਲ ਪਿਆ ਸਰ।
ਤੇ
ਐਸਐਸਪੀ
ਅਕਿਊਜ਼ ਤੋਂ ਨਾ ਕਮੈਂਟ
ਮਤਲਬ ਜਿਹੜਾ ਆਪਣਾ ਕੰਪਲੇਨੈਂਟ ਹੈਗਾ ਅਸ਼ੋਕ ਕੁਮਾਰ, ਉਹ ਇਹ ਅਕਿਊਜ਼ ਦਾ ਜਾਣਕਾਰ ਸੀਗਾ।
ਇਹ ਇਹ ਸਰ ਉਹ ਨਾ ਡਕੈਤੀ ਹੋਈ ਸੀਗੀ, ਲੁੱਟ ਹੋਈ ਸੀਗੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਉਦੋਂ ਇਹਦਾ ਖੁੱਲ ਗਿਆ ਸੀਗਾ, ਉਦੋਂ ਮਤਲਬ ਉਹ ਪਛਾਣਿਆ ਗਿਆ,
ਉਹਦੇ ਚ ਉਹਦੇ ਚ ਦੋਸ਼ੀ ਫੜੇ ਆ, ਪਿਸਤੌਲ ਫੜਿਆ,
ਤੇ ਇਹ ਨਾ
ਉਹਨਾਂ ਨੂੰ ਪਤਾ ਲੱਗ ਗਿਆ ਵੀ
ਰਾਡ ਫੜੇ ਆ।
ਇਹ ਕਿੱਦਾਂ ਲਿੰਕ ਚ ਕਿੱਦਾਂ ਹੈਗੇ ਆ ਅਸ਼ੋਕ ਤੇ?
ਸਰ, ਇਹ ਇਹ ਹੋਈ ਸੀਗੀ ਜੀ ਨਕਲ
ਇਹ ਪਹਿਲਾਂ ਇਹਦਾ ਕੋਈ ਪਤਾ ਸੀਗਾ, ਮਤਲਬ ਹੀ ਵਾਸ ਲਿੰਕਡ ਅਪ।
ਠੀਕ ਹੈ।
ਉਹਨਾਂ ਨੂੰ ਪਤਾ ਲੱਗ ਗਿਆ।
ਨਹੀਂ, ਕਰਤਾਰਪੁਰ ਵਾਲੇ ਮਾਮਲੇ 'ਚ ਨਹੀਂ ਕੋਈ ਛੇਤੀ ਹਾਲੇ ਕੁਛ ਨਿਕਲਿਆ।
ਜਾਰਜ ਮਸੀਹ ਦਾ ਪਤਾ ਨਹੀਂ ਸੀਗਾ, ਉਹ ਨਾਲ ਰਲਾਇਆ ਹੋਇਆ ਸੀ। ਇਸ ਕੇ ਆਇਡੈਂਟੀਫਾਈ ਹੋ ਗਏ ਤੇ ਫੜੇ ਗਏ, ਕਿਵੇਂ ਹੋ ਗਏ, ਕਿੱਦਾਂ ਹੋ ਗਏ, these are ਮਤਲਬ ਹਾਂ, ਇਹੀ ਇੰਟਰਸਟਿੰਗ ਥਿੰਗ ਹੈ ਕਿ ਹਜੇ ਤੱਕ ਨਹੀਂ ਕੋਈ ਨੋਟਿਸ ਚ ਆਇਆ।
ਅੱਛਾ ਜੀ।
ਜਿਹੜੇ ਅਮ, ਕਾਹਦੇ ਹੈਗੇ ਨੇ, ਲੜਾਈਆਂ ਝਗੜੇ ਨੇ?
ਫਿਲਹਾਲ ਤਾਂ ਨਹੀਂ ਇਹਨਾਂ ਨੇ ਕੋਈ ਹੋਰ ਕਿਸੇ ਸਨੈਚਿੰਗ ਨੂੰ ਜਾਂ ਕੋਈ ਦੱਸਿਆ ਵੀ ਅਸੀਂ ਕੋਈ ਵਾਰਦਾਤਾਂ ਕੀਤੀਆਂ?
ਨਹੀਂ, ਹਜੇ ਹ- ਹ- ਹਜੇ ਇਹੀ ਇਹ ਲੁੱਟ ਖੋਹ ਦੀ ਹੈ,
ਇਹੀ ਫਿਲਹਾਲ ਤਾਂ ਇਹੀ ਕਹਿ ਰਹੇ ਪਹਿਲੀ ਵਾਰ।
ਦੋਵੇਂ ਇਕੱਠੇ ਫੜੇ ਗਏ ਕਿ ਇੱਕ ਫੜਿਆ ਗਿਆ ਉਹਦੀ ਦਾ ਕਾਰਡ ਕਿਹਦਾ ਬਣਿਆ ਸੀ?
ਇਕੱਠੇ ਫੜੇ ਗਏ। ਆ ਪ੍ਰਦੀਪ ਕੁਮਾਰ ਦਾ ਜੀ।
ਤੇ ਇਹ ਜਾਰਜ ਮਸੀਹ ਦੀ ਕਿੰਨੀ ਕੁ ਏਜ ਹੈਗੀ ਹੈ?
ਤੀਹ ਸਾਲ ਹੈਗੇ। ਮੌਕਾ ਚੰਗਾ, ਆਪਾਂ ਨੂੰ ਪਤਾ ਵੀ ਪੈਸੇ ਹੁੰਦੇ ਨੇ, ਦੋਨਾਂ ਨੇ ਪਲਾਨ ਬਣਾਈ, ਪਲਾਨ ਬਣਾ
ਹੋ ਗਿਆ।
ਸੋ ਅਹ, ਇਹ ਅਹ, ਜਿਹੜਾ ਸੀਗਾ ਇੱਕ ਆ ਦੂਜਾ ਅਹ, ਬੰਦਾ ਵੀ ਫੜਿਆ ਗਿਆ, ਪਰ ਹਜੇ ਤੱਕ ਇੱਕ ਇੰਟਰਸਟਿੰਗ ਚੀਜ਼ ਇਹ ਆ ਵੀ ਅਮ, ਇਹ ਜਿਹੜੇ ਇਹ ਕ੍ਰਾਈਮ ਨੂੰ ਅਹ, ਅੰਜਾਮ ਦੇ ਦਿੰਦੇ ਨੇ। ਹੋ ਗਿਆ ਜੀ ਕੱਲ
ਉਹ ਤਾਂ ਸਰੈਂਡਰ ਕਰਤਾ ਨਾ ਉਸ ਉਸ ਤੋਂ ਇਲਾਵਾ।
ਅਰੈਸਟ ਹੀ ਹੁੰਦਾ ਜੀ, ਪੁਲਿਸ ਨੇ ਰਿਮਾਂਡ ਲੈ ਲਿਆ। ਆਈਦਰ ਵੇ, ਚਾਹੇ ਕੋਈ ਸਰੈਂਡਰ ਕਰ ਦੇ, ਲੈ- Let's surrender ਵੀ ਤਾਂ ਪ੍ਰੈਸ਼ਰ ਨਾਲ ਹੀ ਹੁੰਦੇ ਨੇ ਨਾ।
ਹਾਂ, ਉਹ ਤਾਂ ਹੈ।
ਨਹੀਂ ਨਹੀਂ, ਲੈਟਸ ਵੀ ਜੇ ਸਰੈਂਡਰ ਕਰਦੇ ਫਿਰ ਵੀ ਪੁਲਿਸ।
ਐਨ ਆਰ ਆਈ ਦੇ ਉਹਦਾ ਕੀ ਹੋਇਆ ਸਤਾਰਾਂ ਤੇ ਉਹਦਾ ਅੱਗੇ ਕੁਝ ਪਤਾ ਨਹੀਂ ਲੱਗਾ, ਪੁਲਿਸ ਮੈਨੂੰ ਲੱਗਦਾ ਗੋਲਮੋਲ ਹੀ ਕਰ ਗਈ।
ਹਾਂ, ਇੱਕ ਮਿੰਟ, ਮੈਂ ਮਾੜਾ ਜਿਹਾ ਰੀ- ਹਜੇ ਕਰਿਓ ਨਾ।
ਸਰ। ਹਾਂਜੀ, ਨਹੀਂ ਸਵਾਲ ਕਰ।
ਇਹ ਪੀਐਸ ਨਕੋ
ਹਾਂਜੀ ਸਰ, ਇਹ ਜਿਹੜਾ ਇਹ ਲੁੱਟ ਹੋਈ ਸੀ, ਕਦੋਂ ਹੋਈ ਸੀ ਔਰ ਅੱਜ ਕੀ ਰਿਕਵਰੀ ਹੋਈ, ਇਹਦੀ ਕਿੰਨੇ ਬੰਦੇ ਦੀ ਗ੍ਰਿਫਤਾਰੀ ਹੋਈ?
ਕੱਲ ਨਕੋਦਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਅਸ਼ੋਕ ਕੁਮਾਰ ਬਾਂਸਲ ਔਰ ਦਵਿੰਦਰ ਕੁਮਾਰ ਪੰਜ ਲੱਖ ਤੀਹ ਹਜ਼ਾਰ ਰੁਪਈਆ ਲੈ ਕੇ ਜਾ ਰਹੇ ਸੀਗੇ ਹਮ, ਅਹ, ਆਪਦੇ ਕਿਸੇ ਬਿਜ਼ਨਸ ਟ੍ਰਾਂਜੈਕਸ਼ਨ ਲਈ, ਤਾਂ ਪ੍ਰਦੀਪ ਕੁਮਾਰ ਤੇ ਉਹਦੇ ਨਾਲ ਜਾਰਜ ਮਸੀਹ। ਇਹ ਪ੍ਰਦੀਪ ਕੁਮਾਰ ਨੂੰ ਕੋਈ ਆਈਡੀਆ ਸੀਗਾ ਕਿ ਇਹ ਪਹਿਲਾਂ ਵੀ ਪੈਸੇ ਕੈਰੀ ਕਰਦੇ ਨੇ ਅਹ, ਆਪਦੀਆਂ ਬਿਜ਼ਨਸ ਟ੍ਰਾਂਜੈਕਸ਼ਨਸ ਲਈ। ਇਹਨਾਂ ਨੇ ਪਲਾਨ ਕਰਕੇ ਹੇਰਾ ਪਿੰਡ ਦੇ ਨੇੜੇ ਇਹਨਾਂ ਦਾ ਅਮ, ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਔਰ ਲੁੱਟ ਕੇ ਲੈ ਗਏ ਨਾ। ਅਹ, ਚੰਗੀ ਗੱਲ ਇਹ ਆ ਕਿ ਪੁਲਿਸ ਨੇ ਫੌਰੀ ਇਹਦਾ ਸਾਰਾ ਇਤਲਾਹ ਮਿਲਣ ਤੇ ਅਹ, ਜਲਦੀ ਇਨਵੈਸਟੀਗੇਸ਼ਨ ਕਰਕੇ ਜਿਹੜਾ ਸਾਰੀ ਰਕਮ ਆ ਪੰਜ ਲੱਖ ਤੀਹ ਹਜ਼ਾਰ ਰੁਪਈਆ, ਉਹ ਵੀ ਰਿਕਵਰ ਕਰ ਲਿਆ। ਦੋਨੇ ਦੋਸ਼ੀ ਨੇ ਜਿਹੜੇ ਅਹ, ਪ੍ਰਦੀਪ ਕੁਮਾਰ ਤੇ ਜਾਰਜ ਮਸੀਹ, ਇਹ ਵੀ ਪਕੜੇ ਗਏ ਨੇ ਔਰ ਇਹਨਾਂ ਕੋਲੋਂ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਔਰ ਵੈਪਨ ਸੀ ਜਿਹੜੇ, ਉਹ ਵੀ ਰਿਕਵਰ ਹੋ ਗਏ ਨੇ। ਔਰ ਇੱਕ ਇਹਦੇ 'ਚ ਹੋਰ ਇੰਟਰਸਟਿੰਗ ਚੀਜ਼ ਆ ਕਿ ਪ੍ਰਦੀਪ ਕੁਮਾਰ ਨੇ ਇੱਕ ਇਹ ਲੋਕ ਬਾਣੀ ਵਗੈਰਾ ਦਾ ਕੋਈ ਆਇਡੈਂਟੀ ਕਾਰਡ ਇਹ ਤੋਂ ਬਰਾਮਦ ਹੋਇਆ, ਜਿਹੜਾ ਕਿ ਇਹਨੇ ਆ ਪ੍ਰੈਸ ਨੂੰ ਵੀ ਇਹ ਮਿਸਯੂਜ਼ ਕਰਦਾ ਸੀਗਾ। ਸੋ ਉਹ ਉਹ ਵੀ ਇਹਦੇ ਤੋਂ ਰਿਕਵਰ ਹੋਇਆ। ਬਾਕੀ ਅਹ, ਇਹਨਾਂ ਨੂੰ ਹੁਣ ਅਮ, ਅਹ, ਪੇਸ਼ ਕਰਕੇ ਅਦਾਲਤ ਦੇ ਵਿੱਚ ਪੁਲਿਸ ਰਿਮਾਂਡ ਲਿਆ ਜਾਊਗਾ। ਹੋਰ ਡਿਟੇਲ ਨੇ ਜਿਹੜੀਆਂ ਇਹਨਾਂ ਦੀਆਂ ਪੁਰਾਣੀਆਂ, ਜੇ ਕੋਈ ਕ੍ਰਿਮੀਨਲ ਐਕਟੀਵਿਟੀਜ਼ ਨੇ ਜਾਂ ਇਹਨਾਂ ਦੇ ਕੀ ਲਿੰਕ ਅਪਸ ਨੇ, ਉਹਨਾਂ ਸਾਰਿਆਂ ਦਾ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਜੋ ਅੱਗੇ ਆਊਗਾ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊ।
ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਰਿਕਵਰ?
ਹਾਂਜੀ, ਇਹਨਾਂ ਕੋਲੋਂ ਇੱਕ ਵੈਪਨ ਦਾਤਰ ਹੈਗੀ ਆ ਸ਼ਾਰਪ ਐਜਡ ਔਰ ਇੱਕ ਇਹਨਾਂ ਕੋਲੋਂ ਕੰਟਰੀ ਮੇਡ ਪਿਸਟਲ ਆ ਜਿਹੜਾ ਉਹ ਬਰਾਮਦ ਹੋਇਆ ਹੈਗਾ। ਇਸ ਤੋਂ ਇਲਾਵਾ ਇੱਕ ਗੁਰਵਿੰਦਰ ਸਿੰਘ ਗਿੰਦਾ, ਇਹ ਵੀ ਅਹ, ਇਹਦੇ ਕੋਲੋਂ ਵੀ ਇੱਕ ਵੈਪਨ ਬਰਾਮਦ ਹੋਇਆ, ਇਹਨੂੰ ਪਕੜਿਆ ਗਿਆ ਔਰ ਇਹ ਇਹਦਾ ਪੁਲਿਸ ਰਿਮਾਂਡ ਲਿਆ ਗਿਆ, ਜਿਹਦੇ ਵਿੱਚ ਇਹਦੀ ਹੁਣ ਇੰਟਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਵੀ ਕਾਫੀ ਵਾਰਦਾਤਾਂ ਮੰਨਿਆ, ਜਿਨ੍ਹਾਂ ਦੇ ਵਿੱਚੋਂ ਕਈ ਰਜਿਸਟਰ ਨਹੀਂ ਹੋਈਆਂ, ਕਈ ਹੋਈਆਂ ਨੇ। ਉਹਦਾ ਵੀ ਸਾਰਾ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਉਹਦੇ ਅਕੋਰਡਿੰਗਲੀ ਜੋ ਅਹ, ਕਾਰਵਾਈ ਬਣਦੀ ਹੈ ਉਹ ਕੀਤੀ ਜਾਊ। Thank you.
Thank you.
ਆ ਇਕੱਠੇ ਆ ਜਾਓ, ਆ ਆ ਜਾਓ ਹਰਮੀਤ, ਫੋਟੋ ਇਕੱਠੇ ਕਰ ਲਓ। ਤੁਸੀਂ ਪਿੱਛੇ ਆ ਜਾਓ ਸਾਡੇ।
ਜੀ ਮਾੜਾ ਜਿਹਾ।
ਆ ਵੀ ਗਿਆ।
ਓਕੇ ਨਾ ਭਾਈ ਬੰਦ ਹੋਊਗਾ। ਹੈਲੋ, ਹਾਂਜੀ, ਨਮਸਤੇ ਜੀ।
ਇਹ ਤੇ ਜ਼ਰੂਰੀ
ਕਿੰਨੀ ਤਰੀਕ ਦਾ ਹੈਗਾ? ਚੱਲ ਦੋ ਨੂੰ, ਦੋ ਨੂੰ ਦੇ ਦੀ, ਦੋ ਨੂੰ ਦੇ।
ਦੋ ਮਿੰਟ ਬਾਅਦ ਕਰਦਾ ਹਾਂ।
ਦੇ ਦੀ ਦੇ ਮੈਂ ਯਾਰ ਮਾੜੇ ਜਿਹੇ ਤੁਰਾਂ ਦੇ ਲਿਆਓ।
ਕਰ ਕੜੀ ਥੱਲੇ ਕਰ, ਹੱਥ ਥੱਲੇ ਕਰ, ਹੱਥ ਥੱਲੇ ਕਰ।
ਉਹਨਾਂ ਸਾਹਿਬ ਨਾਲ ਕਹਿੰਦੇ ਤੁਰੰਤੇ ਲਿਆਓ ਬੱਚੇ, ਤੁਸੀਂ ਨੀਚੇ ਲਿਆਓ ਨਾ ਬੱਚੇ ਮੇਰੇ।
ਮੈਂ ਦੋ ਮਿੰਟ।
ਭਾਈ ਪਲੀਜ਼ ਰਹਿਣ।
ਥੱਲੇ ਲਾ ਲੈਣਾ ਸੀ ਯਾਰ।
ਨਹੀਂ ਨਾ, ਅਗਲੇ ਨੇ ਆਰਡਰ ਨਹੀਂ ਹੈਗਾ।
ਆਰਡਰ ਕੀ, ਉਹ ਕਹਿੰਦੇ ਕਰਾ ਲਓ ਐਸਪੀ।
ਮੂੰਹ ਇੱਧਰ ਕਰ ਲਓ ਵੀ।
ਇੱਕ ਮਿੰਟ Jalandhar ਓਂ।
ਕਾਕੋ ਮੇਰਾ ਮੂੰਹ ਇੱਧਰ ਕਰ ਲਓ ਬਈ। ਤੁਹਾਡੇ ਨਾਲ ਕਰਦੇ ਆ, ਆਜੋ, ਮੂੰਹ ਇੱਧਰ ਕਰ ਲਓ।
ਚਲੋ ਜੀ,
ਚਲੋ ਜਾਓ।
ਚਲੋ ਠੀਕ, ਚਲੋ ਜੀ। ਇਹ ਤਾਂ ਚੱਲਣ ਲੱਗ ਪਈ, ਉਹਨਾਂ ਕੰਟੈਕਟ ਕਰ ਲਾ ਤੇ ਚੱਲਣ ਲੱਗ ਪਈ, ਉਹਨੂੰ ਪੁੱਛ ਲਾ।